ਦੋਸਤੋ ਨਮਸਕਾਰ, Roshni Punjab Di channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੀ ਆਲ ਇੰਡੀਆ ਡਾਕ ਕਰਮਚਾਰੀ ਯੂਨੀਅਨ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਇਆ ਧਰਨਾ। ਉਹਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰੀ ਸਰਕਾਰ ਦੇ ਖਿਲਾਫ ਜ਼ੋਰਦਾਰੀ ਨਾ- ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ।
ਕੇਂਦਰ ਸਰਕਾਰ ਮੁਰਦਾਬਾਦ।
ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ ਅਸ਼ੋਕ ਬੰਸਲ ਦੀ ਰਿਪੋਰਟ।
ਮੋਦੀ ਸਰਕਾਰ ਹਾਏ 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 ਹਾਏ, ਦੱਬ ਕੇ ਪਿੱਟੋ ਹਾਏ ਹਾਏ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੋਸਟਲ ਕਾਮਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੰਡੀਆ ਸਾਥੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਸੰਘਰਸ਼ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀ ਹੜਤਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪ੍ਰਧਾਨ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੋਸਟਲ ਬੋਰਡ ਹਾਏ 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 ਹਾਏ। ਪੋਸਟਲ
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ ਧਰਨਾ ਲਗਾਇਆ ਅੱਜ?
ਮੈਂ Mohan Lal Sharma, division secretary, All India Postman M T S Union, Bathinda division ਤੋਂ ਹਾਂ। ਤੇ ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇਗੀਆਂ, ਐਨ ਪੀ ਐਸ, ਯੂ ਪੀ ਐਸ ਜੋ ਪਿੱਛੇ ਜਿਹੇ ਨਾਲ ਲਾਗੂ ਕੀਤੀ ਹੈ, ਉਹਨੂੰ ਰੱਦ ਕੀਤਾ ਜਾਵੇ ਅਤੇ ਓਲਡ ਪੈਨਸ਼ਨ ਸਕੀਮ ਨੂੰ ਬਹਾਲ ਕੀਤਾ ਜਾਵੇ। ਇੱਕ ਤਾਂ ਸਾਡੀ ਇਹ ਮੰਗ ਹੈ ਜੀ। ਇੱਕ I D C independent delivery centre ਜੋ ਬਣਾ ਰਹੇ ਨੇ ਨਵਾਂ ਇਹ, ਉਹਦੇ ਅਗੇਂਸਟ ਸਾਡੀਆਂ ਪੋਸਟਾਂ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਸਾਡੀ ਇਹ ਮੰਗ ਹੈ ਵੀ ਸਾਡੀਆਂ ਪੋਸਟਾਂ ਨਾ ਤੋੜੀਆਂ ਜਾਣ। ਏਰੀਆ ਦਿਨੋਂ ਦਿਨ ਪੋਸਟਮੈਨ ਦਾ ਵੱਧਦਾ ਜਾ ਰਿਹਾ ਹੈ ਔਰ ਇਹ ਪੋਸਟਾਂ ਤੋੜਨ ਦੀ ਗੱਲ ਕਰ ਰਹੇ ਨੇ। ਇਸ ਕਰਕੇ ਸਾਡੀ ਇਹ ਪੁਰਜ਼ੋਰ ਮੰਗ ਹੈ ਕਿ ਪੋਸਟਾਂ ਵਧਾਈਆਂ ਜਾਣ, ਨਾ ਕਿ ਤੋੜੀਆਂ ਜਾਣ। ਇੱਕ ਮਹਿਕਮੇ ਦਾ ਨਿੱਜੀਕਰਨ ਜੋ ਕੇਂਦਰ ਸਰਕਾਰ ਕਰਨ ਜਾ ਰਹੀ ਹੈ, ਉਹਦੇ ਵੀ ਅਸੀਂ ਖਿਲਾਫ ਹਾਂ। ਮਹਿਕਮੇ ਦਾ ਨਿੱਜੀਕਰਨ ਨਹੀਂ ਹੋਣਾ ਚਾਹੀਦਾ। ਔਰ ਟਾਰਗੇਟਾਂ ਬਾਰੇ ਜੋ ਸਾਨੂੰ ਨਜਾਇਜ਼ ਤੰਗ ਕੀਤਾ ਜਾਂਦਾ ਹੈ ਵੀ ਐਨੇ ਬੀਟ ਦੇ ਵਿੱਚ ਤੁਸੀਂ ਖਾਤੇ ਖੋਲ੍ਹ ਕੇ ਲੈ ਕੇ ਆਓ ਜੀ, ਬਹੁਤ ਜ਼ਿਆਦਾ ਪ੍ਰੈਸ਼ਰ ਮਹਿਕਮੇ ਵੱਲੋਂ ਪਾਇਆ ਜਾਂਦਾ ਹੈ। ਇਸ ਲਈ ਆਲ ਇੰਡੀਆ ਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਸਰਕਾਰ ਦੇ ਖਿਲਾਫ ਸਟ੍ਰਾਈਕ ਕਰ ਰਹੀਆਂ ਨੇ। ਸਾਡੇ ਜੀਡੀਐਸ ਸਾਥੀ ਜੋ ਗ੍ਰਾਮੀਣ ਡਾਕ ਸੇਵਕ ਨੇ, ਉਹਨਾਂ ਦੇ ਉੱਤੇ ਹੀ ਬਹੁਤ ਜ਼ਿਆਦਾ ਪ੍ਰੈਸ਼ਰ ਪਾਇਆ ਜਾਂਦਾ ਹੈ। ਇੱਕ ਬੰਦੇ ਨਾਲ ਚਾਰ ਚਾਰ ਪੰਜ ਪੰਜ ਪਿੰਡ ਪਹਿਲੇ ਹੀ ਲੱਗੇ ਹੋਏ ਨੇ, ਉਹਨਾਂ ਨੂੰ ਹੋਰ ਹੋਰ ਵੀ ਉਹਨਾਂ ਦੇ ਬੰਦੇ ਪਾਇਆ ਜਾਂਦਾ, ਤਿੰਨ ਤਿੰਨ ਚਾਰ ਚਾਰ ਪਿੰਡ ਹੋਰ ਲਾਏ ਜਾਂਦੇ ਨੇ। ਬਾਕੀ ਜੀਡੀਐਸ ਯੂਨੀਅਨ ਦੇ ਸੈਕਟਰੀ ਪਰਮਜੀਤ ਕੌਰ ਜੀ ਮੇਰੇ ਨਾਲ ਖੜੇ ਨੇ, ਉਹ ਤੁਹਾਨੂੰ ਦੱਸਦੇ ਡਿਟੇਲ ਚ, ਤੇ ਪਲੀਜ਼ ਇਹਨਾਂ ਤੋਂ ਬਾਰੇ।
ਧਰਨਾ ਲਗਾਇਆ, ਕਿਸ ਵਿਜੇ ਲਗਾਇਆ?
ਅਸੀਂ ਜੀਡੀਐਸ ਯੂਨੀਅਨ ਅ, ਪੇਂਡੂ ਡਾਕ ਕਰਮਚਾਰੀਆਂ ਦਾ ਧਰਨਾ ਸਾਡਾ ਵੀ ਸਾਡੀਆਂ ਬਹੁਤ ਚਿਰਾਂ ਤੋਂ ਜਿਹੜੀਆਂ ਹੈਗੀਆਂ ਮੰਗਾਂ ਲਟਕਦੀਆਂ ਆ ਰਹੀਆਂ ਹਨ। ਸਰਕਾਰ ਸਾਡੇ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੀ। ਅਸੀਂ ਬਹੁਤ ਪਰੇਸ਼ਾਨ ਆ, ਸਾਡਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਅਸੀਂ ਬਹੁਤ ਘੱਟ ਤਨਖਾਹ ਦੇ ਵਿੱਚ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰ ਰਹੇ ਹਾਂ ਤੇ ਸਾਡੇ ਰਾਹੀਂ ਅਸੀਂ ਹੀ ਮਤਲਬ ਡਾਕਖਾਨੇ ਦੀ ਜੜ੍ਹ ਹੈ, ਨੀਂਹ ਹੈ, ਸਾਡੇ ਕਰਕੇ ਹੀ ਡਾਕਖਾਨੇ ਚੱਲ ਰਹੇ ਹਨ। ਅਸੀਂ ਕੈਸ਼ ਵੀ ਕਿੰਨਾ ਕਿੰਨਾ ਇਕੱਠਾ ਕਰਕੇ ਦਿੰਦੇ ਹੈਗੇ ਸਰਕਾਰਾਂ ਨੂੰ ਤੇ ਬਹੁਤ ਹੀ ਪਾਰਸਲ ਆਉਂਦੇ ਆ, ਉਹ ਵੀ ਅਸੀਂ ਵੰਡਦੇ ਆ। ਬਹੁਤ ਜ਼ਿਆਦਾ ਕੰਮ ਸਾਡੇ ਤੇ ਮਤਲਬ ਪਾਇਆ ਜਾ ਰਿਹਾ ਹੈ, ਪਰ ਸਾਡੀਆਂ ਤਨਖਾਹਾਂ ਬਹੁਤ ਘੱਟ ਹੈ। ਅਸੀਂ ਸਰਕਾਰ ਅੱਗੇ ਇਹ ਬੇਨਤੀ ਕਰਦੇ ਹਾਂ ਵੀ ਸਾਡੇ ਸਾਨੂੰ ਪੱਕੇ ਮੁਲਾਜ਼ਮਾਂ ਸਮਝਿਆ ਜਾਵੇ। ਸਾਨੂੰ ਕੋਈ ਵੀ ਮਤਲਬ ਕਿ ਕੋਈ ਸਮਾਜਿਕ ਸੁਰੱਖਿਆ ਨਹੀਂ ਦਿੱਤੀ ਜਾਂਦੀ ਤੇ ਨਾ ਹੀ ਸਾਨੂੰ ਕੋਈ ਮਤਲਬ ਕਿ ਕੋਈ ਸਹੂਲਤ ਦਿੱਤੀ ਜਾ ਰਹੀ ਹੈ, ਨਾ ਕੋਈ ਸਿਹਤ ਸਹੂਲਤ ਆ, ਨਾ ਸਾਡੇ ਬੱਚਿਆਂ ਦੀ ਕੋਈ ਸਿਹਤ ਸਹੂਲਤ ਆ, ਨਾ ਸਾਡੀ ਹੈ, ਤੇ ਅਸੀਂ ਬਹੁਤ ਪਰੇਸ਼ਾਨ ਆ। ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਸਾਡੀਆਂ ਇਹ ਮੰਗਾਂ ਪੂਰੀਆਂ ਕਰੀਆਂ ਜਾਣ, ਸਾਨੂੰ ਪੱਕੇ ਮੁਲਾਜ਼ਮ ਸਮਝਿਆ ਜਾਵੇ।
ਮੰਨ ਲਓ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਫਿਰ ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਫਿਰ ਅਸੀਂ ਅਗਲਾ ਸੰਘਰਸ਼ ਵਿੱਢਾਂਗੇ ਤੇ ਸਾਡੇ ਕੇਂਦਰੀ ਸਰਕਾਰ ਸਾਡੇ ਨਾਲ ਹੈ ਤੇ ਅਸੀਂ ਉਹਨਾਂ ਦੇ ਕਹੇ ਤੋਂ ਅਸੀਂ ਅਗਲਾ ਸੰਘਰਸ਼, ਯੂਨੀਅਨ ਸਾਡੀ ਨਾਲ ਹੈ ਸਾਰੀ, ਤੇ ਅਸੀਂ ਆਲ ਇੰਡੀਆ ਯੂਨੀਅਨ ਸਾਰੀ ਮਤਲਬ ਇੰਡੀਆ ਦੇ ਵਿੱਚ ਧਰਨੇ ਮੁਜ਼ਾਹਰੇ ਕਰਾਂਗੇ ਜੇ ਸਾਡੀਆਂ ਇਹ ਮੰਗਾਂ ਨਾ ਪੂਰੀਆਂ ਹੋਈਆਂ।
ਇਹ ਇਕੱਲਾ ਬਠਿੰਡੇ 'ਚ ਧਰਨਾ ਹੈ ਕਿ ਸਾਰੇ ਪੰਜਾਬ ਦੇ ਵਿੱਚ ਦਿੱਤਾ ਗਿਆ ਜੀ?
ਇਹ ਸਾਰੇ ਪੰਜਾਬ ਵਿੱਚ ਆਲ ਇੰਡੀਆ ਇੰਡੀਆ ਲੈਵਲ ਤੇ ਇਹ ਧਰਨਾ ਗਾ ਤੇ ਇਹ ਅਸੀਂ ਧਰਨਾ ਅੱਜ ਇੱਕ ਦਿਨ ਦੀ ਹੜਤਾਲ ਕੀਤੀ ਆ। ਬਾਕੀ ਜੇ ਸਾਡੀਆਂ ਸੰਕੇਤਕ ਇਹ ਧਰਨਾ ਇਹ ਸਾਡਾ ਇੱਕ ਦਿਨ ਦੀ ਹੜਤਾਲ ਕਰਕੇ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਸਾਡੀ ਏਕਤਾ ਵਿੱਚ ਬਲ ਹੈ, ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਪਰ ਜੇ ਸਰਕਾਰ ਨੂੰ ਫਿਰ ਵੀ ਨਾ ਮਤਲਬ ਸਾਡੇ ਤੇ ਵਿਸ਼ਵਾਸ ਹੋਇਆ ਜਾਂ ਸਾਡੀ ਗੱਲ ਨਾ ਸੁਣੀ, ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ, ਤਾਂ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਕਰਨ ਦੇ ਵਿੱਚ ਵਿਸ਼ਵਾਸ ਕਰਾਂਗੇ, ਮਜਬੂਰ ਹੋਵਾਂਗੇ।